ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਈ ਸੱਤ, ਡਬਲ ਟੈਰੀ ਹੈ, ਦੋ ਹਜ਼ਾਰ ਚੌਵੀ ਮਾਡਲ ਹੈ। ਜੇਕਰ ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। Full accessory, area Jalandhar Hoshiarpur road, Mandiala. Number ਮਾਲਕ ਵੀਰ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, ਛਿਹੱਤਰ ਪੰਜ ਸੌ ਅੱਸੀ ਤੀਹ ਨੌ ਸੌ ਸਤਾਹਠ। ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦੀ ਡਬਲ ਟੈਰੀ ਟਰਾਲੀ ਦੋ ਹਜ਼ਾਰ ਚੌਵੀ ਮਾਡਲ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਡੀਲ ਹੈ ਜਿਹੜੀ ਕਰ ਸਕਦੇ ਹੋ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਟਾਟਾ ਸੇਲ ਦੀ ਬਣੀ ਹੈ। ਟਾਟਾ ਸੇਲ ਦੀ ਬਣੀ ਟਰਾਲੀ ਵਿਕਾਊ ਹੈ, ਸੋਲਾਂ ਬਾਏ ਸੱਤ ਦੀ ਟਰਾਲੀ ਹੈ। ਜੇਕਰ ਰੇਟ ਦੀ ਗੱਲ ਕਰੀਏ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਰੱਖਿਆ ਗਿਆ ਜੀ। ਤੇ ਨੇੜੇ ਫਤਿਹਗੜ੍ਹ ਚੂੜੀਆਂ ਗੁਰਦਾਸਪੁਰ 'ਚ ਇਹ ਟਰਾਲੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਤੇ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਨੰਬਰ ਨੋਟ ਕਰ ਲਓ ਜੀ, ਨੜਿਨਵੇਂ ਅੱਠ ਸੌ ਛਿਆਸੀ ਸੱਠ ਨੌ ਸੌ ਛਿਆਹਠ, ਨੜਿਨਵੇਂ ਅੱਠ ਸੌ ਛਿਆਸੀ ਸੱਠ ਨੌ ਸੌ ਛਿਆਹਠ। ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦੀ ਟਰਾਲੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਟਰਾਲੀ ਨੂੰ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਇੱਕ ਵਾਰ ਵੀਡੀਓ 'ਚ ਜ਼ਰੂਰ ਦੇਖ ਲਿਓ। ਟਰੈਕਟਰ ਵਿਕਾਊ ਹੈ ਜੀ, ਫੋਰਡ ਛੱਤੀ ਸੌ ਟਰੈਕਟਰ ਹੈ ਜੀ, ਉੱਨੀ ਸੌ ਚੁਰਾਸੀ ਮਾਡਲ, ਨਵੇਂ ਟਾਇਰ, ਅਮਰੋਨ ਦੀ ਨਵੀਂ ਬੈਟਰੀ, ਕਾਗਜ਼ ਪੂਰੇ ਨੇ। ਇੱਕ ਲੱਖ ਸੱਠ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ ਜੀ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਨਵੇਂ ਟਾਇਰ ਨੇ, ਕਾਗਜ਼ ਪੂਰੇ ਨੇ, ਇੰਜਨ ਗੇਅਰ ਦਾ ਵੀ ਓਕੇ, ਚੁਰਾਸੀ ਮਾਡਲ ਇਹ ਟਰੈਕਟਰ ਹੈ ਜੀ। ਤੇ ਬਾਕੀ ਨੰਬਰ ਨੋਟ ਕਰ ਲਓ ਜੀ, ਛਿਆਨਵੇਂ ਚਾਰ ਸੌ ਪੈਂਹਠ ਤੇਤੀ ਨੌ ਸੌ ਤਰਤਾਲੀ, ਛਿਆਨਵੇਂ ਚਾਰ ਸੌ ਪੈਂਹਠ ਤੇਤੀ ਨੌ ਸੌ ਤਰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਰਡ ਛੱਤੀ ਸੌ ਟਰੈਕਟਰ ਉੱਨੀ ਸੌ ਚੁਰਾਸੀ ਮਾਡਲ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਵੀਰ ਦੇ ਦੋ ਚੀਜ਼ਾਂ ਵਿਕਾਊ ਨੇ ਜੀ, ਇੱਕ ਤਾਂ ਟਰੈਕਟਰ ਹੈ ਤੇ ਦੂਜੀ ਟਰਾਲੀ ਹੈ। ਸਭ ਤੋਂ ਪਹਿਲਾਂ ਆਪਾਂ ਟਰੈਕਟਰ ਬਾਰੇ ਗੱਲ ਕਰਦੇ ਹਾਂ। ਮਹਿੰਦਰਾ ਸਰਪੰਚ ਦੋ ਸੌ ਪੈਂਹਠ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਨਵੇਂ ਟਾਇਰ ਨੇ, ਨਵੀਂ ਬੈਟਰੀ। ਜੇਕਰ ਰੇਟ ਦੀ ਗੱਲ ਕਰੀਏ, ਦੋ ਲੱਖ ਬੱਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ, ਫੁੱਲ ਗਰੰਟੀ ਹੈ ਜੀ। ਏਰੀਆ ਪਿੰਡ ਮਾਨੂਕੇ ਗਿੱਲ ਮੋਗਾ। ਇੱਕ ਡੈਂਪਰ ਟਰਾਲੀ ਵਿਕਾਊ ਹੈ ਜਿਹਦਾ ਸਾਈਜ਼ ਹੈ ਗਿਆਰਾਂ ਬਾਈ ਛੇ, ਫੁੱਲ ਹੈਵੀ ਮਾਨਸਾ ਦੀ ਬਣੀ ਹੈ। ਇੱਕ ਲੱਖ ਛੱਬੀ ਹਜ਼ਾਰ ਰੁਪਏ ਰੇਟ ਹੈ, ਇੱਕ ਲੱਖ ਛੱਬੀ ਹਜ਼ਾਰ ਰੁਪਏ ਰੇਟ ਰੱਖੇ ਗਿਆ। ਸਾਢੇ ਸੋਲਾਂ ਕੁਇੰਟਲ ਟਰਾਲੀ ਦਾ weight ਹੈ। ਅਠੱਤਰ ਤਿੰਨ ਸੌ ਸਤੱਤਰ ਗਿਆਰਾਂ ਛੇ ਸੌ ਤਿਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਅਤੇ ਟਰਾਲੀ ਇਸ ਵੀਰ ਦੇ ਖਰੀਦ ਸਕਦੇ ਹੋ। ਮੱਖਣ ਕਲੇਰਾਂ, ਪੀਣ ਵਾਲੇ ਪਾਣੀ ਦੀਆਂ ਟੈਂਕੀਆਂ ਮਸ਼ੀਨਾਂ ਨਾਲ ਸਫਾਈ ਕਰਵਾਉਣ ਦੇ ਲਈ ਸੰਪਰਕ ਕਰੋ। ਪੀਣ ਵਾਲੇ ਪਾਣੀ ਦੀਆਂ ਟੈਂਕੀਆਂ ਦੀ ਸਫਾਈ ਮਸ਼ੀਨਾਂ ਦੇ ਨਾਲ ਕਰਵਾਉਣ ਲਈ ਸੰਪਰਕ ਕਰੋ, ਪੂਰੇ ਪੰਜਾਬ ਦੇ ਵਿੱਚ ਜਾ ਸਕਦੇ ਨੇ। ਤੇ ਪਿੰਡ ਵੀਰ ਦਾ ਹੈਗਾ ਕਲੇਰਾਂ ਸੰਗਰੂਰ। ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਘੱਟ ਤੋਂ ਘੱਟ ਦਸ ਬਾਰਾਂ ਟੈਂਕੀਆਂ ਜ਼ਰੂਰ ਹੋਣ। ਜਦੋਂ ਵੀ ਕੋਈ ਵੀ ਵੀਰ ਇਹਨਾਂ ਨੂੰ ਬੁਲਾਊਗਾ ਤਾਂ ਦਸ ਬਾਰਾਂ ਟੈਂਕੀਆਂ ਦੀ ਸਫਾਈ ਕਰਨ ਵਾਲੇ ਜ਼ਰੂਰ ਸੰਪਰਕ ਕਰਨ। ਤੀਜੇ ਸੂਏ ਗਾਂ ਵਿਕਾਊ ਹੈ ਜੀ, ਦੁੱਧ ਗਿਆਰਾਂ ਬਾਰਾਂ ਲੀਟਰ, ਗਿਆਰਾਂ ਬਾਰਾਂ ਲੀਟਰ ਦੁੱਧ ਹੈ ਜੀ। ਤੀਜੇ ਸੂਏ ਗਾਂ ਵਿਕਾਊ ਹੈ ਜੀ, ਪੱਚੀ ਦਿਨਾਂ ਦੀ ਸੂਈ ਹੋਈ ਹੈ, ਮੰਗਰ ਵੱਛੀ ਹੈ, ਸਾਹੀਵਾਲ ਸੀਮਨ। ਰੇਟ ਹੈ ਜੀ ਬਿਆਲੀ ਹਜ਼ਾਰ, ਬਿਆਲੀ ਹਜ਼ਾਰ ਰੁਪਏ ਰੇਟ ਰੱਖੇ ਗਏ। ਪੱਚੀ ਦਿਨਾਂ ਦੀ ਸੂਈ ਗਾਂ ਵਿਕਾਊ ਹੈ, ਤੀਜੇ ਸੂਏ ਸੂਈ ਹੈ, ਗਿਆਰਾਂ ਬਾਰਾਂ ਲੀਟਰ ਦੁੱਧ ਹੈ ਜੀ, ਮਗਰ ਵੱਛੀ ਹੈ। ਏਰੀਆ ਅੰਮ੍ਰਿਤਸਰ ਹੈ ਜੀ। ਸੱਤਰ ਅੱਠ ਸੌ ਅਠੱਤਰ ਜ਼ੀਰੋ ਪੈਂਤੀ ਉਣਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੀਜੇ ਸੂਏ ਗਾਂ ਹੈ ਜਿਹੜੀ ਤੁਸੀਂ ਪੱਚੀ ਦਿਨਾਂ ਦੀ ਸੂਈ ਮਗਰ ਵੱਛੀ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਪਸੰਦ ਆਈ ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਹੀਰੋ ਸਪਲੈਂਡਰ ਪਲੱਸ ਮੋਟਰਸਾਈਕਲ ਵਿਕਾਊ ਹੈ। ਸਭ ਤੋਂ ਪਹਿਲਾਂ ਤੁਸੀਂ ਕੰਡੀਸ਼ਨ ਦੇਖ ਲਓ ਜੀ, ਇਸ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋਗੇ। ਦੋ ਹਜ਼ਾਰ ਤੇਈ ਮਾਡਲ ਹੈ ਜੀ, ਪਹਿਲੇ ਨਾਂ ਹੈ, ਰੇਟ ਫੋਨ ਤੇ ਦੱਸਣਗੇ। ਏਰੀਆ ਮੁੱਲਾਪੁਰ ਦਾਖਾ। ਚੁਰਾਨਵੇਂ ਛੇ ਸੌ ਸੰਤਾਲੀ ਸਤਵੰਜਾ ਚਾਰ ਸੌ ਤੇਈ ਇਸ ਨੰਬਰ ਤੇ ਫੋਨ ਕਰਕੇ ਹੀਰੋ ਸਪਲੈਂਡਰ ਪਲੱਸ ਮੋਟਰਸਾਈਕਲ ਦੋ ਹਜ਼ਾਰ ਤੇਈ ਮਾਡਲ, ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਗਿਆਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਲੱਗੀ ਹੈ ਤੇ ਨਹਿਰ ਦਾ ਪਾਣੀ ਹੈ, ਚੌਰਸ ਡੱਬੇ ਵਰਗਾ ਵਧੀਆ ਟੱਕ ਹੈ, ਲਿੰਕ ਰੋਡ ਤੋਂ ਇੱਕ ਕਿੱਲਾ ਪਿੱਛੇ ਹਟਵੀਂ। ਏਰੀਆ ਜੀ ਆਦਮਪੁਰ ਤੋਂ ਦੋ ਕਿਲੋਮੀਟਰ। ਰੇਟ ਹੈਗਾ ਜੀ ਤੀਹ ਲੱਖ ਰੁਪਇਆ ਕਿੱਲੇ ਦਾ, ਤੀਹ ਲੱਖ ਰੁਪਇਆ ਕਿੱਲੇ ਦਾ ਰੇਟ ਰੱਖੇ ਗਿਆ ਜੀ। ਤੇ ਬਾਕੀ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਗਿਆਰਾਂ ਕਿੱਲੇ ਜ਼ਮੀਨ ਹੈ, ਵਿੱਚ ਮੋਟਰ ਲੱਗੀ ਹੈ, ਨਹਿਰ ਦਾ ਪਾਣੀ ਵੀ ਹੈ, ਵਧੀਆ ਡੱਬੇ ਵਰਗਾ ਚੌਰਸ ਟੱਕ ਹੈ, ਲਿੰਕ ਰੋਡ ਤੋਂ ਇੱਕ ਕਿੱਲਾ ਪਿੱਛੇ ਹਟਵੀਂ ਹੈ ਜੀ। ਨੰਬਰ ਨੋਟ ਕਰ ਲਓ, ਤੀਹ ਲੱਖ ਰੁਪਇਆ ਕਿੱਲੇ ਦਾ ਰੇਟ ਹੈ। ਛਿਹੱਤਰ ਨੌ ਸੌ ਸੱਠ ਉੱਨੀ ਪੰਜ ਸੌ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਜੇਕਰ ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਬਿਜ਼ਨਸ ਦੀ ਐਡ ਕਰਵਾਉਣੀ ਹੈ ਤਾਂ ਉਹ ਵੀ ਇਹ ਨੰਬਰ ਤੇ ਸੰਪਰਕ ਕਰ ਸਕਦੇ ਨੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।